ਉਮਰ ਹਜੇ 4 ਸਾਲ ਹੋਈ ਨਹੀਂ, ਕੱਦ 70 ਇੰਚ ਤੇ ਫੀਸ ਸਿਰਫ 21,000। ਨਹੀਂ ਯਕੀਨ ਆਉਂਦਾ ਨਾ ਇਸ ਗੱਲ ਦਾ, ਪਰ ਸੱਚ ਜਾਣਿਓ ਬਾਈ ਵਰਗਿਆਂ ਨੇ ਇਹਦੀ ਫੀਸ 21,000 ਹੀ ਰੱਖੀ ਆ। ਸਮੁੰਦਰ ਘੋੜੇ ਦਾ ਪੋਤਾ, ਬਹਿਬਲ ਆਲੇ ਹੰਸ ਦਾ ਬੱਚਾ, ਨਾਂ ਰੱਖਿਆ ਇਹਦਾ ਵਿਕਰਮ। ਪਿੰਡ ਬਹਿਬਲ ਖੁਰਦ, ਨਿਆਮੀ ਵਾਲਾ ਵੀ ਕਹਿ ਦਿੰਦੇ ਆ ਜਿਹਨੂੰ। ਬਾਈ ਜਗਤਾਰ ਤੇ ਬਾਈ ਜਗਜੀਤ ਦੇ ਘਰੇ ਤਿਆਰ ਹੋਇਆ ਇਹ ਬੱਚਾ। ਹੋਮ ਬਰੀਡ ਵਛੇਰਾ ਗਾ। ਇਹਦੀ ਮਾਂ ਵੀ ਬਾਈ ਵਰਗਿਆਂ ਦੇ ਘਰ ਜੰਮ ਆ। ਸੁਨੱਖਾ ਦੇਖੋ ਯਾਰ ਕਿੱਡਾ। ਬਹਿਬਲ ਆਲੇ ਹੰਸ ਦੇ ਬੱਚਿਆਂ ਵਿੱਚੋਂ ਸਭ ਤੋਂ ਵੱਡੀ ਹਾਈਟ ਕੀਤੀ ਆ ਇਹਨੇ। ਹਾਈਟ ਤਾਂ ਹਜੇ ਇਹਨੇ ਹੋਰ ਵੀ ਕਰ ਜਾਣੀ ਆ। ਸੋ ਨਿਗਾਹ ਮਾਰ ਲਿਓ ਮਿੱਤਰੋ, ਲੰਮਾ ਲੰਜਾ ਕਿੰਨਾ ਗਾ, ਮੂੰਹ ਦਾ ਸੁਹੱਪਣ ਚੈੱਕ ਕਰੋ, ਬਰੀਕੀਆਂ ਬੜੀਆਂ ਨੇ, ਕੱਦ ਕਾਠ, ਪਰਮਾਤਮਾ ਨੇ ਕੋਈ ਘਾਟ ਹੀ ਨਹੀਂ ਛੱਡੀ। ਇਹਦੀ ਮਾਂ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਆਹ ਘੋੜੀ ਆ ਦੋਸਤੋ 64 ਇੰਚ ਹਾਈਟ ਦੀ। ਇਹਨੂੰ ਮੈਂ ਕਹਿਣਾ ਜੇ ਕਿਸੇ ਆਪਾਂ ਸ਼ੋਅ ਦੇ ਵਿੱਚ ਲਿਜਾ ਕੇ ਖੜਾ ਕਰਨਾ ਹੋਵੇ ਨਾ, ਤਾਂ ਪਹਿਲੀਆਂ ਤਿੰਨ ਪੋਜੀਸ਼ਨਾਂ 'ਚ ਇਹਦਾ ਨੰਬਰ ਪੱਕਾ ਗਾ। 64 ਇੰਚ ਹਾਈਟ, ਸੁਨੱਖੀ ਬੜੀ ਆ, ਬਰੀਕੀਆਂ ਚੈੱਕ ਕਰੋ। ਇਹਦੀ ਜਿਹੜੀ ਘੋੜੇ ਦੀ ਨਾਨੀ ਆ, ਜਾਣੀ ਦੀ ਮਾਂ ਦੀ ਮਾਂ ਗੀ, ਉਹ ਸਾਹੋਕੇ ਵਾਲੀ ਲਾਈਨ ਚੋਂ ਸੀ ਤੇ ਜਿਹੜੀ ਇਹਦੀ ਆਹ ਮਾਂ ਗੀ, ਇਹ ਦੋਸਤੋ ਭਾਗਸਰ ਵਾਲੇ ਵੱਡੇ ਘੋੜੇ ਦਾ ਬੱਚਾ ਹੁੰਦਾ ਸੀਗਾ ਬਾਈ ਭੀਮੇ ਦੇ ਕੋਲੇ, ਲਾਸਟ ਟਾਈਮ ਐਕਸਪਾਇਰ ਹੋਇਆਗਾ ਉਹ, ਰਮਾਣੇ ਪਿੰਡ ਬਾਦਲ ਨਾਂ ਦਾ ਘੋੜਾ। ਬਹੁਤ ਚੰਗੇ ਰਿਜ਼ਲਟ ਆਏ ਸੀ ਉਹਦੇ, ਉਸ ਘੋੜੇ ਦੀ ਧੀ ਆ ਇਹ। ਸੋ ਪਿੱਛੇ ਤੋਂ ਮਾਂ ਵਾਲੇ ਪਾਸਿਓਂ ਲਾਈਨ ਨਾਨੀ ਕੰਨੀਓਂ ਸਾਹੋਕੇ ਆ ਗਈ ਤੇ ਇਧਰੋਂ ਸਮੁੰਦਰ ਲਾਈਨ ਆ ਗਈ। ਤੇ ਨਿਗਾਹ ਮਾਰੋ ਯਾਰ, ਬੱਚਾ ਬਹੁਤ ਜ਼ਿਆਦਾ ਚੰਗਾ ਤਿਆਰ ਹੋਇਆ, ਸੁਨੱਖਾ, ਗੁਲਾਬੀਪਣ, ਮੈਂ ਕਹਿਣਾ ਪ੍ਰਮਾਤਮਾ ਨੇ ਕੋਈ ਕੱਚ ਹੀ ਨਹੀਂ ਛੱਡੀ ਇਹਦੇ 'ਚ। ਸੋ ਸਟੱਡ ਸਰਵਿਸ ਇਹਦੀ ਓਪਨ ਕਰਤੀ, ਬਾਈ ਵਰਗਿਆਂ ਤੋਂ ਆਪਾਂ ਪੁੱਛਦੇ ਹਾਂ ਹੋਰ ਜਿਹੜੀ ਗੱਲਬਾਤ ਆ। ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਕਿਵੇਂ ਦਾ ਵਛੇਰਾ ਤੁਹਾਨੂੰ ਲੱਗਿਆ ਤਿਆਰ ਹੋਇਆ। ਤੇ ਬਾਈ ਵਰਗਿਆਂ ਨੇ ਬੜੇ ਰੀਝ ਤੇ ਸ਼ੌਂਕ ਨਾਲ ਪਾਲਿਆਗਾ ਬੱਚਾ। ਸੋ ਹੋਮ ਬਰੀਡ ਬੱਚਾ ਗਾ ਦੋਸਤੋ। ਇੱਕ ਵਛੇਰਾ ਬਾਈ ਵਰਗਿਆਂ ਦੇ ਕੋਲੇ ਹੋਰ ਆ, ਉਹ ਤੁਹਾਨੂੰ ਦਿਖਾਉਣ ਲੱਗੇ ਆ, ਜਿਹੜਾ ਅੱਗੇ ਦਿਖਾਵਾਂਗੇ ਆਪਾਂ, ਉਹ ਵੀ ਬਹਿਬਲ ਵਾਲੇ ਹੰਸ ਦਾ ਹੀ ਆ। ਉਹ ਹਜੇ 19 ਕੁ ਮਹੀਨਿਆਂ ਦਾ ਹੋਇਆ ਤੇ ਕੱਦ ਬਾਈ ਵਰਗੇ ਕਹਿੰਦੇ ਉਹ ਵੀ 63 ਇੰਚ ਕਰ ਗਿਆ। ਉਹ ਵੀ ਤੁਹਾਨੂੰ ਦਿਖਾਉਣ ਲੱਗਿਆ। ਉਹਦਾ ਮਾੜਾ ਮੋਟਾ ਵਿਚਾਰ ਬਾਈ ਵਰਗਿਆਂ ਦਾ ਸੇਲ ਕਰਨ ਦਾ ਵੀ ਆ। ਆਹ ਬੱਚਾ ਗਾ ਦੋਸਤੋ ਉਹ, ਤੇ ਸੁਨੱਖਾ ਇਹ ਵੀ ਬਹੁਤ ਆ। ਇਹਦੀ ਵੀ ਮਾਂ ਵੀ ਇਹ ਜਿਹੜੀ ਉਹ ਬਾਈ ਵਰਗਿਆਂ ਦੇ ਘਰੇ ਹੀ ਹੁੰਦੀ ਸੀਗੀ, ਉਹ ਵੀ ਦੁਧੀਆ ਘੋੜੀ ਸੀ। ਇਹਦਾ ਵਿਚਾਰ ਬਾਈ ਵਰਗਿਆਂ ਦਾ ਮਾੜਾ ਮੋਟਾ ਸੇਲ ਕਰਨ ਦਾ ਵੀ ਹੈਗਾ। ਜੇ ਕੋਈ ਚੰਗਾ ਬਾਇਰ ਹੋਇਆ ਤਾਂ ਗੌਰ ਕਰ ਲਿਓ, ਨਿਗਾਹ ਮਾਰ ਲਿਓ ਤੇ ਇਹ ਬੱਚਾ ਦੇ ਦੇਣਗੇ। ਮਜ਼ਬੂਤ ਬਹੁਤ ਆ, ਪਿੱਠ ਪੁੜਾ ਤੁਸੀਂ ਇਹਦਾ ਚੈੱਕ ਕਰੋ, ਕਰੰਟ ਬੜਾ ਗਾ, ਗੁਲਾਬੀਪਣ ਇਹ 'ਚ ਵੀ ਬੜਾ ਗਾ। 19 ਮਹੀਨਿਆਂ ਦਾ, ਬਾਈ ਵਰਗੇ ਦੱਸਦੇ ਆ ਵੀ 63 ਇੰਚ ਹਾਈਟ ਕਰ ਗਿਆ। ਸੋ ਬੰਦੇ ਬੜੇ ਸਾਫ ਸੁਥਰੇ ਆ ਦੋਸਤੋ। ਬਹਿਬਲ ਖੁਰਦ ਪਿੰਡ ਆ ਇਹਨਾਂ ਦਾ, ਬਰਗਾੜੀ ਤੋਂ ਤਕਰੀਬਨ 4 ਕੁ ਕਿਲੋਮੀਟਰ ਦੂਰ। ਤੇ ਆਪਣਾ ਐਸ ਵਛੇਰੇ ਦਾ ਨਾਂ ਰੱਖਿਆ ਇਹਨਾਂ ਨੇ ਬਾਦਸ਼ਾਹ। ਸੋ ਇੰਟਰਵਿਊ ਦੇ ਵਿੱਚ ਗੱਲਬਾਤ ਬਾਈ ਜਗਜੀਤ ਦੇ ਨਾਲ ਆਪਾਂ ਸਾਂਝੀ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਕਿੰਨੀਆਂ ਕੁ ਘੋੜੀਆਂ ਇਹ ਤੋਂ ਮੇਟ ਹੋ ਗਈਆਂ। ਹੱਲੇ ਬੰਦਿਆਂ ਨੇ, ਘੋੜੀਆਂ ਮੇਟ ਕਰਾਉਣ ਵਾਲਿਆਂ ਨੇ ਧੱਕੇ ਧੁੱਕੇ ਨਾਲ ਹੀ ਛਡਾ ਲਿਆ। ਬਾਈ ਵਰਗਿਆਂ ਦਾ ਛੱਡਣ ਦਾ ਹਜੇ ਸਟੱਡ ਸਰਵਿਸ ਵਾਸਤੇ ਇਰਾਦਾ ਹੈ ਨਹੀਂ ਸੀ। ਆਜੋ ਫਿਰ ਆਪਾਂ ਕਰੀਏ ਗੱਲਬਾਤ ਬਾਈ ਜਗਜੀਤ ਵਰਗਿਆਂ ਨਾਲ।
ਆ ਦੋਸਤੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਸਮੁੰਦਰ ਘੋੜੇ ਦਾ ਪੋਤਾ ਦਿਖਾਉਣ ਲੱਗੇ ਆ ਤੇ ਬਹਿਬਲ ਵਾਲੇ ਹੰਸ ਦਾ ਬੱਚਾ ਦਿਖਾਉਣਾ। ਦੋ ਘੋੜੇ ਆਪਾਂ ਤੁਹਾਨੂੰ ਇਹਦੇ ਵਿੱਚ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਵੈਸੇ ਹਾਲੇ ਵਛੇਰੇ ਹੀ ਆ। ਜਿਹੜਾ ਇਹ ਵੱਡਾ ਵਛੇਰਾ ਦਿਖਾਵਾਂਗੇ, ਜਿਹਦਾ ਨਾਮ ਬਾਈ ਵਰਗਿਆਂ ਨੇ ਵਿਕਰਮ ਰੱਖਿਆ ਹੈਗਾ, ਇਹ 4 ਸਾਲ ਦੀ ਇਹਦੀ ਉਮਰ ਹੋਣ ਵਾਲੀ ਆ। ਤੇ ਦੂਜਾ ਵਛੇਰਾ ਜਿਹੜਾ ਤਕਰੀਬਨ 19 ਕੁ ਮਹੀਨਿਆਂ ਦਾ ਹੈਗਾ, ਉਹਦਾ ਨਾਮ ਬਾਈ ਵਰਗਿਆਂ ਨੇ ਬਾਦਸ਼ਾਹ ਰੱਖਿਆ। ਦੋਨੇ ਬਹਿਬਲ ਵਾਲੇ ਹੰਸ ਘੋੜੇ ਦੇ ਬੱਚੇ ਆ ਦੋਸਤੋ। ਸੋ ਬਾਈ ਵਰਗਿਆਂ ਦੀ ਹੋਮ ਬਰੀਡ ਆ ਦੋਨੇ ਬੱਚੇ। ਤੇ ਇੱਕ ਗੱਲ ਮੈਂ ਤੁਹਾਨੂੰ ਖਾਸ ਤੌਰ ਤੇ ਦੱਸਣੀ ਚਾਹਣਾ ਸਾਰੇ ਭਰਾਵਾਂ ਨੂੰ ਵੀ ਬਹਿਬਲ ਵਾਲੇ ਹੰਸ ਦੇ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਹੁਣ ਤੱਕ ਤੁਸੀਂ ਦੇਖ ਚੁੱਕੇ ਹੋ ਮਾਰਕੀਟ ਦੇ ਵਿੱਚ ਆਏ ਵੇ। ਪਰ ਬਾਈ ਵਰਗੇ ਨਾਲ ਆਪਣੇ ਬਹਿਬਲ ਤੋਂ ਬਾਈ ਹਰਦੇਵ ਬੈਠੇ ਆ, ਹੰਸ ਘੋੜੇ ਦੇ ਮਾਲਕ, ਇਹ ਖੁਦ ਵੀ ਇਸ ਚੀਜ਼ ਤੋਂ ਭਲੀ ਭਾਂਤ ਜਾਣੂ ਨੇ ਵੀ ਹੁਣ ਤੱਕ ਦੇ ਜਿੰਨੇ ਵੀ ਬੱਚੇ ਆਏ ਆ ਹੰਸ ਦੇ, ਸਭ ਤੋਂ ਵੱਡੀ ਹਾਈਟ ਦਾ ਜਿਹੜਾ ਬੱਚਾ ਹੈਗਾ, ਅੱਜ ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਆ ਵਿਕਰਮ ਦੇ, ਤੇ ਬਾਕੀ ਦੀ ਗੱਲਬਾਤ ਬਾਈ ਵਰਗਿਆਂ ਨਾਲ ਕਰਾਂਗੇ ਆਪਾਂ। ਸਭ ਤੋਂ ਵੱਡੀ ਹਾਈਟ ਹੰਸ ਦੇ ਬੱਚਿਆਂ ਚੋਂ ਇਹਨੇ ਹੁਣ ਤੱਕ ਕੀਤੀ ਆ। ਸੋ ਵੀਡੀਓ ਦਰਮਿਆਨ ਆਪਣੇ ਨਾਲ ਬਾਈ ਜਗਜੀਤ ਤੇ ਬਾਈ ਜਗਤਾਰ ਹੋਣਗੇ, ਬ੍ਰਦਰ ਸਟੱਡ ਫਾਰਮ, ਪਿੰਡ ਬਹਿਬਲ ਖੁਰਦ। ਵੈਸੇ ਇਹਨੂੰ ਨਿਆਮੀ ਵਾਲਾ ਪਿੰਡ ਦੇ ਨਾਂ ਨਾਲ ਵੀ ਜਾਣਦੇ ਆ। ਬਹਿਬਲ ਕਲਾਂ ਤੇ ਨਾਲ ਗੁਰੂਸਰ ਤੇ ਪਿੰਡ ਆ ਜਿਹੜਾ ਨਿਆਮੀ ਵਾਲਾ, ਇਹ ਨਾਲੋਂ ਇਕੱਠੇ ਇਕੱਠੇ ਪਿੰਡ ਆ ਦੋਸਤੋ। ਸੋ ਬਾਈ ਵਰਗਿਆਂ ਦਾ ਪਹਿਲਾਂ ਸਵਾਗਤ ਕਰਦੇ ਆ ਜਿੰਨੇ ਆਪਣੇ ਨਾਲ ਭਰਾ ਵੀਡੀਓ ਦੇ ਵਿੱਚ ਆਉਣਗੇ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜਗਜੀਤ ਬਾਈ, ਭਰਾਵਾਂ ਨੂੰ ਪਹਿਲਾਂ ਤਾਂ ਆਪਣੇ ਜਿੰਨੇ ਨਾਲ ਮਿੱਤਰ ਪਿਆਰੇ ਬੈਠੇ ਆ ਸਾਰਿਆਂ ਬਾਰੇ ਇੰਟਰੋਡਿਊਸ ਕਰਾ ਦਈਏ ਜੀ।
ਹਾਂਜੀ, ਸਭ ਤੋਂ ਪਹਿਲਾਂ ਬਾਈ ਜੀ ਬੇਅੰਤ, ਤੁਹਾਡਾ ਪੇਂਡੂ ਜ਼ਿਮੀਂਦਾਰ ਚੈਨਲ ਤੇ ਤੁਹਾਡਾ ਪਿੰਡ ਆਉਣ ਤੇ ਜੀ ਆਇਆਂ ਕਹਿੰਦੇ ਆ ਜੀ ਤੁਹਾਨੂੰ।
ਹਾਂਜੀ ਬਾਈ, ਧੰਨਵਾਦ ਜੀ।
ਹਾਂਜੀ ਹਾਂਜੀ, ਇਹ ਤਾਂ ਬਾਈ ਹਰਦੇਵ ਜੀ ਹੰਸ ਵਾਲੇ ਘੋੜੇ ਵਾਲੇ ਬਹਿਬਲ ਵਾਲੇ ਜੀ।
ਹਾਂਜੀ ਹਾਂਜੀ ਬਾਈ।
ਇਹ ਬਾਈ ਦੀਪਾ ਜੀ ਗੁਰੂਸਰ ਤੋਂ ਜੀ, ਸਾਰੇ ਭਰਾ ਜਾਣਦੇ ਆ ਘੋੜੀਆਂ ਵਾਲੇ।
ਹਾਂਜੀ ਹਾਂਜੀ
ਉਹ ਮੇਰੇ ਤਾਇਆ ਜੀ ਦਾ ਬੇਟਾ ਜੀ ਯਾਦਵਿੰਦਰ ਜੀ।
ਹਾਂਜੀ ਬਾਈ। ਠੀਕ ਹੈ ਜੀ ਬਾਈ।
ਇਹ ਮੁੰਡਾ ਫੈਰੀਅਰ ਹੈ ਜੀ ਗੁਰਪ੍ਰੀਤ ਜੀ।
ਹਾਂਜੀ ਬਾਈ।
ਉਹ ਬੱਬੂ ਆ ਜੀ ਮੁੰਡਾ ਆਪਣੇ ਜਿਹੜੇ ਘੋੜੇ ਨੂੰ ਸਾਂਭਦੇ ਆ ਜੀ।
ਠੀਕ ਹੈ ਬਾਈ।
ਉਹ ਵੀ ਮੁੰਡੇ ਦਾ ਨਾਂ ਸੁੰਦਰ ਹੈ ਜੀ, ਉਹ ਆਪਣੇ ਘੋੜੇ ਨੂੰ ਸਾਂਭਦੇ ਆ ਜੀ।
ਠੀਕ ਹੈ ਬਾਈ।
ਇਹ ਮਨਪ੍ਰੀਤ ਜੀ ਆਪਣੇ ਪਿੰਡੋਂ ਹੀ ਮੁੰਡਾ।
ਠੀਕ ਹੈ ਵੀਰ।
ਇਹ ਬਾਈ ਰਾਣਾ ਜੀ ਸਾਡੇ ਘਰਾਂ ਚੋਂ ਮੁੰਡਾ ਜੀ।
ਹਾਂਜੀ,
ਬਾਈ ਜਗਤਾਰ ਜੀ, ਹਾਂਜੀ ਵੱਡੇ ਭਾਈ ਜੀ।
ਇਹ ਤੁਹਾਡੇ ਵੱਡੇ ਭਰਾ ਬਾਈ।
ਇਹ ਬਾਈ ਧਰਮਜੀਤ ਜੀ, ਆ ਸਰਬਜੀਤ ਬਾਈ ਧਰਮਜੀਤ ਦੇ ਛੋਟੇ ਬ੍ਰਦਰ ਰਾਮਿਆਣੇ ਤੋਂ ਜੀ।
ਹਾਂਜੀ ਬਾਈ। ਠੀਕ ਹੈ ਬਾਈ। ਓਕੇ ਬਾਈ। ਠੀਕ ਹੈ ਬਾਈ।
ਹਾਂਜੀ,
ਤੇ ਮਗਰ ਬਾਈ ਪਿੱਛੇ ਬੱਚਾ ਪਾਰਟੀ ਬੈਠੀ ਆਪਣੀ ਸਾਰੀ।
ਇਹ ਸਾਰੇ ਜੀ ਆਪਣੇ। ਹਾਂਜੀ, ਇਹ ਸਰਦਾਰ ਬਲਵਿੰਦਰ ਸਿੰਘ ਜੀ ਮੇਰੇ ਫਾਦਰ ਸਾਹਿਬ ਜੀ।
ਇਹ ਫਾਦਰ ਸਾਹਿਬ ਤੁਹਾਡੇ ਜੀ। ਠੀਕ ਹੈ ਜੀ।
ਹਾਂਜੀ, ਤੇ ਸਾਰੇ ਬੱਚੇ ਜੀ ਆਪਣੇ ਘੋੜੇ ਦੇ ਪ੍ਰੇਮੀ ਆ ਜੀ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ, ਸਾਰੇ।
ਤੇ ਇਹ ਵੀ ਬੜਾ ਚਾਅ ਕਰਦੇ ਆ ਬਾਈ ਹਨਾ ਜਾਨਵਰਾਂ ਦਾ।
ਹਾਂਜੀ ਹਾਂਜੀ, ਇਹਨਾਂ ਦੇ ਸਕੂਲੋਂ ਆਉਂਦੇ ਆ ਜੀ, ਵੰਡ ਪਾਈ ਵੀ ਆਹ ਘੋੜਾ ਮੇਰਾ ਜੀ, ਆਹ ਵਛੇਰਾ ਮੇਰਾ ਜੀ।
ਠੀਕ ਹੈ ਜੀ।
ਸਕੂਲੋਂ ਆਉਣ ਸਾਰ ਫਿਰ ਇਹ ਪਹਿਲਾਂ ਘੋੜਿਆਂ ਕੋਲੇ ਜਾਂਦੇ ਆ ਜੀ।
ਹਾਂਜੀ ਹਾਂਜੀ। ਬਾਕੀ ਫੋਟੋਆਂ ਫੋਟੋਆਂ ਬਾਈ ਘੋੜਿਆਂ ਨਾਲ ਅੱਜ ਇਹਨਾਂ ਨੇ ਪੂਰੀ ਰੀਝ ਨਾਲ ਕਰਾਈਆਂ ਨੇ, ਚਾਅ ਪੂਰਾ ਕੀਤਾ ਹਨਾ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਤੇ ਆ ਗੁੜੀਆ ਤਾਂ ਜੀ ਗੁਰਦੁਆਰਾ ਸਾਹਿਬ ਤੋਂ ਆ ਕੇ ਸਾਰੇ ਘੋੜਿਆਂ ਨੂੰ ਪ੍ਰਸ਼ਾਦ ਪਾਉਂਦੀ ਹੈ ਜੀ।
ਬਿਲਕੁਲ ਬਾਈ। ਠੀਕ ਹੈ ਜੀ।
ਜਿਹੜੀ ਕੋਈ ਘੋੜੀ ਮੀਟਿੰਗ ਹੋਣ ਵਾਸਤੇ ਆਉਂਦੀ ਹੈ ਜੀ, ਉਹਨੂੰ ਵੀ ਪ੍ਰਸ਼ਾਦ ਪਾਉਂਦੀ ਹੈ ਜਿਹੜੀ ਇੱਥੇ ਹੁੰਦੀ ਹੈ ਘੋੜੀ ਜੀ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ।
ਬਿਲਕੁਲ ਜੀ, ਚਲੋ ਚੰਗੀ ਗੱਲ ਆ ਬਾਈ। ਤੇ ਆਪਣੇ ਪਿੰਡ ਦਾ ਥੋੜਾ ਜਿਹਾ ਐਡਰੈਸ ਕਲੀਅਰ ਕਰ ਦਈਏ ਜੀ, ਬਹਿਬਲ ਖੁਰਦ ਦਾ।
ਹਾਂਜੀ, ਆਪਣਾ ਪਿੰਡ ਜੀ ਬਹਿਬਲ ਖੁਰਦ ਬਰਗਾੜੀ ਤੋਂ 4 ਕਿਲੋਮੀਟਰ ਹੈ ਜੀ।
ਹਾਂਜੀ।
ਕੋਟਕਪੂਰੇ ਤੋਂ ਹੈਗਾ 15 ਕਿਲੋਮੀਟਰ ਜੀ। ਜੈਤੋ ਤੋਂ 7 ਕਿਲੋਮੀਟਰ ਹੈ ਜੀ।
ਹਾਂਜੀ।
ਤੇ ਬਾਜੇਖਾਨੇ ਤੋਂ ਵੀ 10 ਕੁ ਕਿਲੋਮੀਟਰ ਹੈ ਜੀ ਲਗਭਗ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਸਾਰੇ ਥਾਂ ਸਿੱਧੀਆਂ ਸੜਕਾਂ ਆਉਂਦੀਆਂ ਜੀ।
ਹਾਂਜੀ ਬਾਈ।
ਹਾਂਜੀ।
ਤੇ ਪਹਿਲਾਂ ਬਾਈ ਗੱਲਬਾਤ ਹੁਣ ਆਪਾਂ ਆਪਣੇ ਵਛੇਰੇ ਵਿਕਰਮ ਬਾਰੇ ਕਰ ਲਈਏ ਬਾਈ, ਵੱਡੇ ਬਾਰੇ, ਹਨਾ?
ਹਾਂਜੀ ਹਾਂਜੀ।
ਤੇ ਇਹ ਬਾਈ ਹੁਣ ਪ੍ਰੋਪਰ ਕਿੰਨੀ ਉਮਰ ਹੋ ਗਈ, ਕਿੰਨੇ ਮਹੀਨਿਆਂ ਦਾ ਹੋ ਗਿਆ ਬਾਈ?
ਇਹਨੇ ਜੀ ਜੁਲਾਈ ਦੇ ਵਿੱਚ 4 ਸਾਲਾਂ ਦਾ ਹੋ ਜਾਣਾ ਜੀ।
ਹਾਂਜੀ।
ਇਹ ਆਉਣ ਵਾਲੀ ਜੁਲਾਈ ਨੂੰ ਜੀ।
ਹਾਂਜੀ ਬਾਈ।
ਤੇ ਇਹਦੀ ਹਾਈਟ ਜੀ 70 ਹੋ ਗਈ ਜੀ ਪੂਰੀ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ, ਜਮਾ ਸਪੋਟਲੈਸ ਹੈ ਜੀ। ਤੇ ਫੱਟੀ ਵਾਲੀ 70 ਇੰਚ ਹਾਈਟ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਇਹਦੀ ਮਾਂ ਬਾਰੇ ਵੀ ਆਪਾਂ ਥੋੜਾ ਜਿਹਾ ਭਰਾਵਾਂ ਨੂੰ ਚਾਨਣਾ ਪਾ ਦਈਏ। ਬਾਪ ਬਾਰੇ ਤਾਂ ਆਪਾਂ ਦੱਸ ਹੀ ਦਿੱਤਾ ਜੀ ਬਾਈ ਵਰਗਿਆਂ ਕੋਲੇ ਜਿਹੜਾ ਹੰਸ ਘੋੜਾ ਜੀ ਬਹਿਬਲ ਵਾਲਾ, ਤੇ ਮਾਂ ਬਾਰੇ ਵੀ ਦੱਸ ਦਈਏ ਭਰਾਵਾਂ ਨੂੰ ਥੋੜਾ ਜਿਹਾ।
ਹਾਂ ਹਾਂਜੀ ਹਾਂਜੀ। ਇਹਦੀ ਮਾਂ ਜੀ ਆਪਣੇ ਘਰੇ 64 ਇੰਚ ਹਾਈਟ ਹੈ ਜੀ ਇਹਦੀ ਮਾਂ ਦੀ।
ਹਾਂਜੀ।
ਦੁਧੀਆ ਘੋੜੀ ਹੈ ਜੀ, ਨੀਲੀ ਦੁਧੀਆ।
ਹਾਂਜੀ।
ਤੇ ਇਹਦੀ ਮਾਂ ਦਾ ਬਲੱਡ ਲਾਈਨ ਹਬੋਰ ਵਾਲੀ ਹੈ ਜੀ।
ਹਾਂਜੀ।
ਜਿਹੜਾ ਬਾਦਲ ਘੋੜੇ ਦੀ ਬੱਚੀ ਆ, ਜਿਹੜਾ ਅਖੀਰ ਤੇ ਜੀ ਉਹ ਭੀਮੇ ਕੋਲੇ ਰਮਾਣੀ ਪੂਰਾ ਹੋ ਗਿਆ ਸੀ ਘੋੜਾ ਜੀ।
ਭੀਮੇ ਕੋਲੇ ਵਗ ਗਿਆ, ਰਮਾਣੇ ਵਗ ਗਿਆ ਸੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ 5 ਸਾਲ ਘੋੜਾ ਉਹ ਚੈਂਪੀਅਨ ਰਿਹਾ ਜੀ, ਲਗਾਤਾਰ ਸਟੇਟ ਚੈਂਪੀਅਨ ਘੋੜਾ ਰਿਹਾ ਉਹ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਉਹ ਘੋੜੇ ਦੀ ਪਿੱਛੇ ਤੋਂ ਲਾਈਨ ਕਿਹੜੀ ਹੈ ਜੀ?
ਉਹ ਘੋੜੇ ਦੀ ਪਿੱਛੇ ਤੋਂ ਲਾਈਨ ਭਾਗਸਰ ਵਾਲੇ ਘੋੜੇ ਦੇ ਆਈ ਉਹ ਵੱਡੇ ਘੋੜੇ ਦਾ ਪੁੱਤ ਸੀ ਭਾਗਸਰ ਵਾਲੇ ਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਇਹ ਵੀ ਬਾਈ ਜਿਹੜੀ ਇਹ ਮਾਂ ਗੀ ਆਪਣੇ ਘਰ ਜਾਮਾ ਜਾਂ ਇਹ ਖਰੀਦੀ ਸੀ ਆਪਾਂ ਘੋੜੀ?
ਹਾਂਜੀ, ਇਹ ਆਪਣੇ ਘਰ ਜੰਮ ਹੈ ਜੀ।
ਠੀਕ ਹੈ ਜੀ।
ਇਹਦੀ ਮਾਂ ਦੀ ਜਿਹੜੀ ਇਹਦੀ ਘੋੜੇ ਦੀ ਨਾਨੀ ਸੀ, ਉਹ ਸਾਹੋ ਵਾਲੇ ਘੋੜੇ ਦੀ ਧੀ ਸੀ ਵੱਡੇ।
ਹਾਂਜੀ। ਅੱਛਾ, ਉਹ ਆਪਣੇ ਘਰੇ ਹੀ ਸੀ ਜੀ।
ਹਾਂਜੀ, ਉਹ ਵੀ ਆਪਣੇ ਘਰੇ ਸੀ ਜੀ।
ਠੀਕ ਹੈ ਜੀ।
ਹਾਂਜੀ
ਸੋ ਜਿਹੜਾ ਪਿੱਛੇ ਤੋਂ ਘੋੜੇ ਦਾ ਖਾਨਦਾਨ ਆ ਬਾਈ, ਉਹ ਆਪਣੇ ਕੋਲੇ ਹੀ ਆ ਮਾਂ ਵਾਲੇ ਪਾਸੇ ਜੇ ਆਪਾਂ ਦੇਖੀਏ, ਹਨਾ?
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਮਾਂ ਆਪਾਂ ਭਰਾਵਾਂ ਨੂੰ ਦਿਖਾਈ ਦਿੱਤੀ ਵੀਡੀਓ ਦੇ ਵਿੱਚ, ਚੰਗੀ ਹਾਈਟ ਦੀ, ਚੰਗੀ ਬਿਲਡ ਬਾਡੀ ਦੀ, ਖੁੱਲੀ ਸ਼ਕੀਨ ਘੋੜੀ ਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਕਰੈਕਟਰ ਬਾਈ ਜੇ ਦੇਖੀਏ, ਮਾਰਵਾੜੀ ਸਟਰਕਚਰ ਆ ਜੀ ਇਹਦਾ ਸਾਰਾ ਘੋੜੀ ਦਾ।
ਹਾਂਜੀ ਹਾਂਜੀ ਹਾਂਜੀ। ਘੋੜੀ ਦਾ ਸਟਰਕਚਰ ਮਾਰਵਾੜੀ ਹੈ ਜੀ।
ਹਾਂਜੀ ਹਾਂਜੀ ਬਾਈ। ਬਾਈ ਇਹ ਫਿਰ ਮੰਨ ਲਓ ਸ਼ੁਰੂ ਤੋਂ ਹੀ ਬੱਚੇ ਨੇ ਇਸ ਘੋੜੀ ਨੇ ਆਪਣੇ ਕੋਲੇ ਦਿੱਤੇ ਆ, ਹਨਾ?
ਹਾਂਜੀ
ਇਹ ਮੰਨ ਲਓ ਇਹ ਵਿਕਰਮ ਤੋਂ ਪਹਿਲਾਂ ਵੀ ਇਸ ਘੋੜੀ ਤੋਂ ਆਪਾਂ ਬੱਚਾ ਜਿਹੜਾ ਲਿਆ ਕੋਈ?
ਹਾਂਜੀ ਹਾਂਜੀ। ਉਦੋਂ ਪਹਿਲਾਂ ਤਿੰਨ ਸੂਏ ਸੂਈ ਹੈ ਜੀ।
ਹਾਂਜੀ ਬਾਈ।
ਵਛੇਰੀਆਂ ਦਿੱਤੀਆਂ ਸੀ ਇਹਨੇ ਜੀ।
ਠੀਕ ਹੈ ਜੀ।
ਹਾਂ, ਇੱਕ ਵਛੇਰੀ ਤਾਂ ਜੀ ਪੂਰੀ ਹੋ ਗਈ ਸੀਗੀ ਜੀ।
ਹਾਂਜੀ।
ਤੇ ਇੱਕ ਵਛੇਰੀ ਇਹਦੀ ਹੀਰ ਕੇ ਹੈ ਜੀ।
ਹਾਂਜੀ।
ਹਾਂਜੀ।
ਠੀਕ ਹੈ ਜੀ।
ਤੇ ਇੱਕ ਵਛੇਰੀ ਇਹਦੀ ਕੋਟਕਪੂਰੇ ਹੈ ਜੀ।
ਠੀਕ ਹੈ ਬਾਈ।
ਹਾਂਜੀ
ਉਦੋਂ ਬਾਅਦ ਚੋਂ ਫਿਰ ਇਹ ਵਿਕਰਮ ਦਾ ਜਨਮ ਹੋਇਆ।
ਹਾਂਜੀ, ਵਿਕਰਮ ਦਾ ਜਨਮ ਹੋਇਆ ਜੀ।
ਠੀਕ ਹੈ ਬਾਈ।
ਨਹੀਂ, ਇਹ ਜਿਹੜੀ ਵਛੇਰੀ ਆਪਾਂ ਕੋਟਕਪੂਰੇ ਦਿੱਤੀ, ਉਦੋਂ ਪਹਿਲਾਂ ਹੋਇਆ ਜੀ ਵਿਕਰਮ ਦਾ ਜਨਮ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਜਗਜੀਤ ਬਾਈ, ਕਿਵੇਂ ਵਿਚਾਰ ਕਿਵੇਂ ਬਣਿਆ ਸੀ, ਜਿਵੇਂ ਤੁਸੀਂ ਪਹਿਲਾਂ ਵੀ ਦੇਖੋ ਤਿੰਨ ਚਾਰ ਬੱਚੇ ਉਸ ਘੋੜੀ ਤੋਂ ਲਏ, ਤੁਹਾਡਾ ਹੰਸ ਤੋਂ ਘੋੜੀ ਮੇਟ ਕਰਾਉਣ ਦਾ ਬਾਈ ਕਿਵੇਂ ਮਨ ਬਣਿਆ?
ਕੀ ਮਨ ਦੇ ਵਿੱਚ ਖਿਆਲ ਆਇਆ?
ਸਾਨੂੰ ਤਾਂ ਬਾਈ ਜੀ ਬਸ ਸਮਝ ਲਓ ਵੀ ਇੱਕ ਬਹੁਤ ਵਧੀਆ ਸਹੂਲਤ ਹੈ ਜੀ ਇੱਥੇ।
ਠੀਕ ਹੈ ਜੀ।
ਬਾਈਆਂ ਕੋਲੇ ਇੱਕ ਇਦੋਂ ਹੰਸ ਤੋਂ ਪਹਿਲਾਂ ਘੋੜਾ ਹੁੰਦਾ ਸੀਗਾ ਜੀ, ਪਹਿਲਾਂ ਉਹਦੇ ਤੋਂ ਆਪਾਂ ਘੋੜੀ ਮੇਟ ਕਰਾਉਂਦੇ ਸੀਗੇ ਜੀ, ਫੇਰ ਇਹ ਹੰਸ ਤੋਂ ਘੋੜੀਆਂ ਮੇਟ ਕਰਾਉਂਦੇ ਸੀ ਜੀ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਤੇ ਹੰਸ ਦਾ ਜੀ ਤੁਹਾਨੂੰ ਪਤਾ ਹੀ ਆ ਵੀ ਬੱਚੇ ਕਿੰਨੇ ਚੰਗੇ ਆ ਰਹੇ ਆ ਜੀ, ਹਰੇਕ ਸ਼ੋਅ ਕੁਆਲਿਟੀ ਦੇ ਬੱਚੇ ਸ਼ੋਅ ਦੇ ਵਿੱਚ ਇਹਦੇ ਲੜਦੇ ਆ ਹੰਸ ਦੇ ਬੱਚੇ ਜੀ।
ਹਾਂਜੀ ਹਾਂਜੀ ਬਾਈ, ਬਹੁਤ। ਹਾਂਜੀ ਬਾਈ।
ਤੇ ਇਸ ਕਰਕੇ ਸਾਡਾ ਵਿਚਾਰ ਬਣਿਆ ਜੀ ਵੀ ਆਪਾਂ ਹੰਸ ਤੋਂ ਘੋੜੀ ਮੇਟ ਕਰਾਈਏ।
ਹਾਂ, ਕੁਛ ਤਾਂ ਬਾਈ ਵਰਗਿਆਂ ਨਾਲ ਤੁਹਾਡਾ ਪਹਿਲਾਂ ਹੀ ਸਹਿਚਾਰ ਆ ਜੀ, ਕੁਛ ਬਾਕੀ ਘੋੜੇ ਦੇ ਰਿਜ਼ਲਟ ਚੰਗੇ ਤੁਸੀਂ ਦੇਖੇ ਹੀ ਸੀ, ਆਪਾਂ ਮਾਰਕੀਟ ਦੇ ਵਿੱਚ ਦੇਖਦੇ ਹੀ ਆ ਜੀ ਅੱਜ ਕੱਲ੍ਹ, ਹਨਾ।
ਹਾਂ ਹਾਂਜੀ ਹਾਂਜੀ, ਬਾਈਆਂ ਦਾ। ਹਾਂਜੀ ਹਾਂਜੀ। ਬਾਕੀ ਜੀ ਬਾਈਆਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਤੇ ਬਹੁਤ ਵਧੀਆ ਬੰਦੇ ਆ ਇਹ ਜੀ, ਵੀ ਕਿਸੇ ਪੱਖੋਂ ਵੀ ਸਾਨੂੰ ਕੋਈ ਇਹੋ ਜਿਹੀ ਗੱਲ ਹੀ ਨਹੀਂ ਜੀ।
ਠੀਕ ਹੈ ਜੀ ਬਾਈ। ਹਾਂਜੀ ਬਾਈ।
ਬਹੁਤ ਕੁਝ ਜਾ ਕੇ ਸਿੱਖੀਦਾ, ਬਾਈਆਂ ਕੋਲੇ ਬੈਠ ਜਾਈਦਾ ਜਾ ਕੇ ਜੀ।
ਹਾਂਜੀ।
ਹਾਂਜੀ।
ਤੇ ਬਾਈ ਗੈਪ ਵੀ ਆਪਣੇ ਪਿੰਡ ਦਾ ਥੋੜਾ ਹੀ ਆ
2 ਕਿਲੋਮੀਟਰ ਦਾ ਗੈਪ ਹੈ ਜੀ।
2 ਕਿਲੋਮੀਟਰ ਦਾ ਫਾਸਲਾ ਬਾਈ।
ਹਾਂਜੀ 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 ਹਾਂਜੀ।
ਉਹੀ ਗੱਲ ਆ ਗਈ ਨਾ ਬਾਈ, ਤੁਹਾਨੂੰ ਨੇੜੇ ਇਸ ਚੀਜ਼ ਦਾ ਸੁੱਖ ਵੀ ਬਹੁਤ ਆ, ਹਨਾ, ਬਾਕੀ ਹੋਰ ਵੀ ਭਰਾਵਾਂ ਨੂੰ।
ਬੜਾ ਸੌਖਾ ਜੀ। ਹਾਂਜੀ ਹਾਂਜੀ
ਤੇ ਬਾਈ ਵਰਗੇ ਵੈਸੇ ਵੀ ਸਹਿਚਾਰ ਵਾਲੇ ਬੰਦੇ ਆ, ਕੋਈ ਐ ਨਹੀਂ ਹੈਗਾ ਵੀ ਘੋੜੀ ਕਿਸੇ ਭਰਾ ਨੇ ਮੇਟ ਕਰਾਉਣੀ ਆ ਕਿਤੇ ਇਹਨਾਂ ਨੇ ਕੋਈ ਉਹ ਕਿੰਤੂ ਪਰੰਤੂ ਵਾਲੀ ਗੱਲ ਕੋਈ ਇਹਨਾਂ ਕੋਲੇ ਵੀ ਹੈ ਨਹੀਂ, ਹਨਾ।
ਹਾਂਜੀ ਹਾਂਜੀ। ਨਾ ਜੀ ਨਾ, ਜਮਾਂ ਹੀ ਹੈ ਨਹੀਂ ਜੀ।
ਹੂੰ।
ਦੋ ਦੋ ਤਿੰਨ ਤਿੰਨ ਵਾਰੀ ਵੀ ਘੋੜੀ ਜਾ ਵੜਦੀ ਹੈ, ਕਿਤੇ ਮੱਥੇ ਵੱਟ ਨਹੀਂ ਪਾਇਆ ਬਾਈਆਂ ਨੇ ਜੀ, ਜਮਾਂ ਹੀ ਜੀ।
ਠੀਕ ਹੈ ਬਾਈ। ਤੇ ਬੱਚਾ ਜਗਜੀਤ ਬਾਈ ਜਦੋਂ ਪੈਦਾ ਹੋਇਆ ਸੀ, ਇਹਦਾ ਜੰਮਦੇ ਦਾ ਸਾਈਜ਼ ਹੀ ਵੱਡਾ ਸੀ ਜਾਂ ਉਦੋਂ ਤੁਹਾਨੂੰ ਐ ਦੇਖਣ ਨੂੰ ਇਹ ਦੱਸਦਾ ਸੀ, ਆਪ ਦਿੱਖ ਦਿੰਦਾ ਸੀ ਵੀ ਕੱਦ ਬਹੁਤ ਕਰੂ, ਜਾਂ ਬਾਅਦ ਦੇ ਵਿੱਚ ਜ਼ਿਆਦਾ ਕੱਦ ਵਾਲੇ ਪਾਸੇ ਨੂੰ ਗਿਆ ਬਾਈ?
ਇਹ ਜੀ ਇੱਕੋ ਰਾਤ ਦੋ ਘੋੜੀਆਂ ਸੂਈਆਂ ਸੀਗੀਆਂ ਜੀ।
ਅੱਛਾ ਜੀ।
ਉਹਨੇ ਵੀ ਬਛੇਰਾ ਦਿੱਤਾ ਸੀ ਤੇ ਇਹਨੇ ਵੀ ਬਛੇਰਾ ਦਿੱਤਾ ਸੀ, ਆਪਣੇ ਘਰੇ ਹੀ ਸੂਈਆਂ ਸੀਗੀਆਂ ਜੀ।
ਆਪਣੇ ਘਰੇ ਹੀ ਸੂਈਆਂ ਸੀ ਦੋਵੇਂ? ਹਾਂਜੀ।
ਉਹ ਜੈਵੀਰ ਦਾ ਬੱਚਾ ਸੀਗਾ ਜੀ, ਇਹ ਇਹਦਾ ਹੰਸ ਦਾ ਬੱਚਾ ਸੀਗਾ ਜੀ।
ਹਾਂਜੀ। ਠੀਕ ਹੈ ਬਾਈ।
ਪਹਿਲਾਂ ਤਾਂ ਜੀ ਦੋਨੇ ਹੀ ਰੱਖੇ ਹੋਏ ਸੀਗੇ, ਫਿਰ ਥੋੜ੍ਹਾ ਜਿਹਾ ਫਿਰ ਇੱਕ ਰੱਖ ਲਿਆ ਜੀ।
ਅੱਛਾ ਜੀ।
ਉਹੀ ਬਸ ਇਹਦਾ ਮੋਹ ਹੀ ਬਾਹਲਾ ਹੋ ਗਿਆ ਜੀ ਘੋੜੇ ਦਾ, ਤੇ ਇੱਕ ਸਾਨੂੰ ਸੋਹਣਾ ਲੱਗਾ ਜੀ ਬਾਡੀ ਸਟਰਕਚਰ ਇਹਦਾ, ਤੇ ਤਾਂ ਕਰਕੇ ਫਿਰ ਇਹ ਅਸੀਂ ਰੱਖ ਲਿਆ ਸੀਗਾ ਘਰੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ।
ਹਾਂਜੀ।
ਤੇ ਉਦੋਂ ਪਹਿਲਾਂ ਵੀ ਘੋੜਾ ਰੱਖਦੇ ਰਹੇ ਆਪਾਂ ਕੋਈ?
ਨਹੀਂ ਜੀ, ਪਹਿਲਾ ਘੋੜਾ ਰੱਖਿਆ ਜੀ।
ਅੱਛਾ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬਾਈ ਕੇਰਾਂ ਤਾਂ ਰਿਕਾਰਡ ਤੋੜਤੇ ਨੇ ਸਾਰੇ, ਹਨਾ, ਜਿਵੇਂ ਪਹਿਲਾ ਘੋੜਾ ਤੁਸੀਂ ਰੱਖਿਆ।
ਹਾਂਜੀ ਹਾਂਜੀ। ਬਸ ਇਹ ਪਰਮਾਤਮਾ ਦੀ ਦੇਣ ਆ ਜੀ।
ਹਾਂਜੀ ਹਾਂਜੀ ਬਾਈ, ਬਿਲਕੁਲ ਬਾਈ।
ਹਾਂਜੀ, ਜਿਹਨੇ ਆਪਾਂ ਨੂੰ ਬਖਸ਼ਿਆ। ਹਾਂਜੀ
ਤੇ ਬਾਈ ਫੀਸ ਫਿਰ ਹੁਣ ਇਹਦੀ ਜਿਵੇਂ ਆਪਾਂ ਸਟੱਡ ਸਰਵਿਸ ਓਪਨ ਕੀਤੀ ਆ, ਮੇਰਾ ਖਿਆਲ ਆ ਕੁਛ ਕੁ ਘੋੜੀਆਂ ਪਹਿਲਾਂ ਤੁਸੀਂ ਮੇਟ ਵੀ ਕਰਾਤੀਆਂ, ਪਰ ਸੋਸ਼ਲ ਮੀਡੀਆ ਤੇ ਅੱਜ ਆਪਾਂ ਪਹਿਲੀ ਵਾਰ ਦਿਖਾ ਰਹੇ ਹਾਂ ਘੋੜਾ।
ਹਾਂਜੀ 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 ਹਾਂਜੀ। ਇਹਦੀ ਫੀਸ ਆਪਣੀ 21,000 ਰੁਪਈਆ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ। ਤੇ ਇਹਦੇ ਤੋਂ 30 ਕੁ ਘੋੜੀਆਂ ਗੱਭਣ ਹੋ ਗਈਆਂ ਜੀ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਕੀ ਡਾਕਟਰ ਸਾਹਿਬ ਤਾਂ ਇੱਥੇ ਆਪਣੇ ਕੋਲੇ ਆਉਂਦੇ ਹੀ ਰਹਿੰਦੇ ਆ, ਹਨਾ, ਏਰੀਆ ਹੀ ਇਹੋ ਜਿਹਾ, ਡਾਕਟਰ ਤਾਂ ਇੱਥੇ ਸਹੂਲਤ ਫੁੱਲ ਆ ਬਾਈ, ਹਨਾ।
ਹਾਂਜੀ ਹਾਂਜੀ। ਇਹ ਤਾਂ ਜੀ ਸਾਡੇ ਬਲਾਕ ਨੂੰ ਹੀ ਬਹੁਤ ਵਧੀਆ ਸਹੂਲਤ ਹੈ ਜੀ।
ਹਾਂਜੀ ਬਾਈ।
ਸਾਡੇ ਬਹੁਤ ਵਧੀਆ ਡਾਕਟਰ ਸਾਹਿਬ ਆ ਜੀ ਨੇੜੇ ਤੇੜੇ ਸਾਰੇ, ਤੇ ਇਹ ਵੱਡਾ ਕਾਰਨ ਵੀ ਇਹੀ ਹੈ ਜੀ, ਇੱਥੇ ਸਾਰੇ ਨੇੜੇ ਨੇੜੇ ਵੱਡੇ ਘੋੜੇ ਖੜ੍ਹੇ ਆ ਜੀ, ਵੀ ਡਾਕਟਰਾਂ ਦੀ ਸਹੂਲਤ ਸਾਡੇ ਬਲਾਕ 'ਚ ਵਧੀਆ ਜੀ।
ਹੂੰ। ਠੀਕ ਹੈ ਬਾਈ। ਹੂੰ। ਬਾਈ ਜਿਹੜਾ ਇਹਦਾ ਪਹਿਲਾ ਰਿਜ਼ਲਟ ਆਉਣਾ ਕਿਹੜੇ ਮਹੀਨਿਆਂ ਦੇ ਵਿੱਚ ਆਊਗਾ?
ਉਹੋ ਜੀ ਤਕਰੀਬਨ ਇਹਦਾ ਨਵੰਬਰ ਦੇ ਆਸੇ-ਪਾਸੇ ਜੇ ਰਿਜ਼ਲਟ ਆ ਜਾਊਗਾ ਜੀ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ।
ਤੇ ਕਿਉਂਕਿ ਜਨਵਰੀ ਤੋਂ ਆਹ ਦਸੰਬਰ ਦੇ ਐਂਡ 'ਚ ਇਹਦੀ ਸ਼ੁਰੂ ਜੇ ਕੀਤੀ ਹੈ ਮੀਟਿੰਗ ਜੀ, ਤੇ ਉਦੋਂ ਹੀ ਬਸ ਘੋੜੀਆਂ ਮੇਟ ਹੋਈਆਂ ਜੀ।
ਹਾਂਜੀ।
ਜ਼ਿਆਦੇ ਤਾਂ ਜੀ ਆਹ ਤਲਵੰਡੀ ਵਾਲੇ 6 ਫਰਵਰੀ ਤੋਂ ਬਾਅਦ ਉੱਥੇ ਜਦੋਂ ਘੋੜਾ ਲੈ ਗਏ, ਉਦੋਂ ਬਾਅਦ ਘੋੜੀਆਂ ਮੇਟ ਹੋ ਗਈਆਂ ਜੀ ਬਹੁਤ।
ਹਾਂ, ਉਦੋਂ ਪਹਿਲਾਂ ਤਾਂ ਆਪਾਂ
ਉੱਥੇ ਮੇਲੇ ਤੇ ਬਹੁਤ ਦੇਖਿਆ ਘੋੜਾ, ਪਹਿਲਾਂ ਬਾਹਰ ਨਹੀਂ ਸ਼ੋਅ ਹੋਇਆ ਸੀ।
ਪਹਿਲਾਂ ਕਦੇ ਸ਼ੋਅ ਨਹੀਂ ਕੀਤਾ ਬਾਹਰ, ਉਦੋਂ ਬਾਅਦ ਚੋਂ ਫਿਰ ਘੋੜੀਆਂ ਜ਼ਿਆਦੇ ਹੋਈ।
ਹਾਂਜੀ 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 ਹਾਂਜੀ। ਹੁਣ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਜੀ, ਉਵੇਂ ਉਵੇਂ ਲੋਕ ਆਈ ਜਾਂਦੇ ਆ ਜੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਬਾਕੀ ਥੋੜੀ ਜਿਹੀ ਗੱਲਬਾਤ ਬਾਈ ਆਪਾਂ ਹਰਦੇਵ ਨੂੰ ਪੁੱਛ ਲਈਏ। ਬਾਈ ਜੀ, ਤੇ ਕਿਵੇਂ ਤੁਹਾਨੂੰ ਬੱਚੇ ਤੁਸੀਂ ਹੰਸ ਦੇ ਹੋਰ ਵੀ ਬਹੁਤ ਟੌਪ ਕਲਾਸ ਬੱਚੇ ਆ ਗਏ, ਰਿਜ਼ਲਟ ਦਿਨੋਂ
ਹਾਂਜੀ
ਹਾਂਜੀ ਹਾਂਜੀ।
ਦਿਨ ਚੰਗੇ ਆਈ ਜਾਂਦੇ ਆ ਜੀ, ਬਹੁਤ ਨਾਮ ਹੋ ਗਿਆ ਨਾ ਘੋੜੇ ਦਾ।
ਇਹ ਹਾਂਜੀ, ਆਲਰੇਡੀ ਹੁਣ ਤਿੰਨ ਬੱਚੇ ਚੱਲ ਰਹੇ ਜੀ, ਤੇ ਬਾਕੀ ਹੁਣ ਅਗਲੇ ਸਾਲ 'ਚ ਤਿੰਨ ਬੱਚੇ ਹੋਰ ਇਹਦੇ ਹੋ ਜਾਣਗੇ ਸਪੀਡ।
ਹਾਂਜੀ, ਠੀਕ ਹੈ ਬਾਈ। ਜਿਹੜੇ ਮੰਨ ਲਓ ਸਾਹਣ ਘੋੜੇ ਬਣ ਕੇ ਤਿਆਰ ਹੋ ਗਏ ਜੀ, ਇੱਕ ਤਾਂ ਆਪਣਾ ਹੁਸ਼ਿਆਰਪੁਰ ਵਾਲਾ ਹੋ ਗਿਆ ਜੀ,
ਹਾਂਜੀ ਹਾਂ। ਹਾਂਜੀ, ਸਾਨ ਕੋਟ ਇੱਕ ਹੁਸ਼ਿਆਰਪੁਰ ਹੋ ਗਿਆ, ਇੱਕ ਬਾਈ ਮਿੰਟੂ ਕੋਲੇ ਹੋ ਗਿਆ ਜੀ ਚੀਨਾ, ਇੱਕ ਇਹ ਬਾਈ ਕੋਲੇ ਹੋ ਗਿਆ ਜੀ।
ਹਾਂਜੀ, ਤੇ ਇੱਕ ਇਹ ਹੋ ਗਿਆ।
ਹਾਂ,
ਠੀਕ ਹੈ ਜੀ। ਜਿਹੜੇ ਮੰਨ ਲਓ ਵੀ ਅੱਗੇ ਸਟੱਡ ਸਰਵਿਸ ਦੇਣ ਲੱਗ ਗਏ ਘੋੜੇ ਹਨਾ, ਤਿਆਰ ਹੋ ਗਏ, ਤਿੰਨ ਤਾਂ ਸਾਹਮਣੇ ਹੁਣ ਪ੍ਰੂਵ ਹੋ ਗਏ ਨਾ।
ਦੇਣ ਲੱਗ ਗਏ। ਹਾਂਜੀ ਹਾਂ, ਤਿੰਨ ਸਾਹਮਣੇ। ਹਾਂਜੀ,
ਹਾਂਜੀ ਬਾਈ। ਤੇ ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਜੀ ਵੀ ਜਿੰਨੇ ਘੋੜੇ ਪਹਿਲਾਂ ਦੂਜੇ ਤਿਆਰ ਹੋਏ ਆ ਜੀ, ਉਹਨਾਂ ਚੋਂ ਮੇਰਾ ਖਿਆਲ ਆ ਹੁਣ ਤੱਕ ਦੇ ਸਭ ਤੋਂ ਵੱਡੇ ਬੱਚਾ, ਹਾਈਟ ਜ਼ਿਆਦਾ ਹੈ ਜੀ।
ਸਭ ਤੋਂ ਹਾਈਟ ਇਹਦੀ ਜ਼ਿਆਦਾ ਜੀ, ਹਾਈਟ ਇਹਦੀ ਜ਼ਿਆਦਾ ਹੈ।
ਬਾਕੀ ਮੰਨ ਲਓ ਬਾਡੀ ਸਟਰਕਚਰ, ਲੈਂਥ ਨੂੰ।
ਹਾਂਜੀ, ਬਾਕੀ ਸਾਰਾ ਵਧੀਆ ਹੋਈ, ਤੇ ਬਾਕੀ ਹਾਈਟ ਇਹਦੀ ਜ਼ਿਆਦਾ ਜੀ।
ਹਾਂਜੀ ਹਾਂਜੀ ਬਾਈ, ਠੀਕ ਹੈ ਜੀ ਬਾਈ।
ਹਾਂਜੀ ਹਾਂ,
ਤੇ ਬਾਈ ਕਿਵੇਂ ਦਾ ਫੀਲ ਹੁੰਦਾ ਤੁਹਾਨੂੰ ਫਿਰ ਦੇਖ ਕੇ, ਬਾਕੀ ਤੁਹਾਡੇ ਗੁਆਂਢ ਪਿੰਡ ਆ ਬਾਈ, ਨੇੜੇ ਹੀ ਆ ਤੁਹਾਡੇ?
ਸਾਨੂੰ ਬਹੁਤ ਵਧੀਆ ਫੀਲ ਹੁੰਦਾ ਜੀ, ਜਦੋਂ ਭਰਾਵਾਂ 'ਚ ਬਹਿ ਕੇ ਗੱਲ ਹੁੰਦੀ ਹੈ ਨਾ, ਬਹੁਤ ਵਧੀਆ ਫੀਲ ਹੁੰਦਾ।
ਹਾਂਜੀ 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 ਬਾਈ, ਫਿਰ ਬੰਦੇ ਦਾ ਹੌਸਲਾ ਵੀ ਦੁੱਗਣਾ ਹੁੰਦਾ ਨਾ ਉਸ ਗੱਲ ਨਾਲ।
ਹਾਂਜੀ ਹਾਂ, ਹੌਸਲਾ ਵੱਧਦਾ। ਹਾਂਜੀ ਹਾਂਜੀ।
ਠੀਕ ਹੈ ਜੀ ਬਾਈ। ਤੇ ਜਗਜੀਤ ਵੀਰੇ, ਇੱਕ ਆਪਾਂ ਜਿਹੜਾ ਦੂਜਾ ਵਛੇਰਾ ਹੰਸ ਘੋੜੇ ਦਾ ਹੀ ਫਿਲਮਾਇਆ ਬਾਈ, ਉਹਦੇ ਬਾਰੇ ਵੀ ਦੱਸੋ।
ਹਾਂਜੀ। ਉਹਦੀ 19 ਮਹੀਨਿਆਂ ਦੀ ਏਜ ਹੈ ਜੀ, ਹੰਸ ਦਾ ਹੀ ਬੱਚਾ ਜੀ।
ਹਾਂਜੀ,
ਤੇ ਉਹਦੀ ਮਾਂ ਵੀ ਹਬੋਰ ਲਾਈਨ ਦੀ ਸੀ ਜੀ।
ਠੀਕ ਹੈ ਬਾਈ।
ਉਹ ਪੂਰੀ ਹੋ ਗਈ ਸੀ ਆਪਣੇ ਘਰੇ ਹੀ। ਤੇ
ਉਹ ਬੱਚਾ ਵੀ ਆਪਣੇ ਘਰੇ ਹੀ ਜੰਮਿਆ ਬਾਈ ਹਨਾ?
ਹਾਂਜੀ, ਉਹ ਵੀ ਆਪਣੇ ਘਰੇ ਹੀ ਜੰਮਿਆ ਜੀ।
ਠੀਕ ਹੈ ਬਾਈ। ਉਹਦੀ ਮਾਂ ਨੌਕਰੀ ਆ ਜਾਂ
ਤੇ ਨਹੀਂ, ਉਹਦੀ ਮਾਂ ਸੀਗੀ ਸਜਾਫ ਜੀ।
ਪੰਜਾਬ ਸੀ?
ਹਾਂਜੀ, ਨੀਲੀ ਕਹ ਸਜਾਫ ਸੀਗੀ ਜੀ।
ਠੀਕ ਹੈ ਬਾਈ।
ਦੁਧੀਆ ਸੀ ਜੀ।
ਹਾਂ, ਨੀਲੀ ਦੁਧੀਆ।
ਅੱਛਾ ਅੱਛਾ ਜੀ, ਵਧੀਆ ਘੋੜੀ।
ਹਾਂਜੀ
ਨੀਲੀ ਤੋਂ ਚਿੱਟੀ ਹੋਈ ਵੀ ਸੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਹਾਂ, ਉਹ ਵੀ ਬਾਈ ਹਾਈਟ ਹੁਈਟ ਚੰਗੀ ਕਰ ਗਿਆ, ਉਹ ਮਜ਼ਬੂਤੀ ਚ ਵੈਸੇ ਉਹ ਜ਼ਿਆਦੇ ਆ ਹਨਾ, ਉਸ ਲੋਟ ਜਿਹੜਾ ਉਹਦਾ ਸਟਰਕਚਰ ਆ, ਜੋੜ ਹੱਡ ਗੋਡੇ ਉਹਦੇ ਖੁੱਲੇ ਆ।
ਹਾਂਜੀ ਹਾਂਜੀ। ਉਹ ਜੀ ਜਮਾਂ ਆਪਦੇ ਦਾਦੇ ਦਾ ਵਰਗਾ ਜੀ, ਸਮੁੰਦਰ ਵਰਗਾ ਜੀ।
ਹੂੰ ਹੂੰ
ਉਹਦੀ ਖੜਨੀ, ਗਰਦਨ, ਸਾਰਾ ਹੀ ਮਜ਼ਬੂਤੀਆਂ ਉਹਦੀਆਂ ਸਮੁੰਦਰ ਵਰਗੀਆਂ ਜੀ।
ਹਾਂ ਬਾਈ।
ਹਾਂਜੀ ਹਾਂਜੀ।
ਉਹਦਾ ਨਾਮ ਮੇਰਾ ਖਿਆਲ ਆ ਤੁਸੀਂ ਬਾਦਸ਼ਾਹ ਰੱਖਿਆ ਹਨਾ?
ਉਹਦਾ ਨਾਮ ਬਾਦਸ਼ਾਹ ਰੱਖਿਆ ਜੀ। ਹਾਂਜੀ।
ਹੂੰ ਬਾਈ, ਉਹ ਵੀ ਫਿਰ ਅੱਗੇ ਆਪਾਂ ਤਿਆਰ ਕਰਨਾ ਸਟੱਡ ਸਰਵਿਸ ਵਾਸਤੇ।
ਹਾਂ, ਊਂ ਤਾਂ ਪਰ ਜੇ ਕੋਈ ਚੰਗਾ ਵਧੀਆ ਬੰਦਾ ਉਹ ਸਾਂਭਣ ਵਾਲਾ ਜੀ, ਤੇ ਸੇਲ ਦਾ ਵਿਚਾਰ ਵੀ ਹੈਗਾ ਜੀ।
ਹਾਂਜੀ ਬਾਈ। ਠੀਕ ਆ ਬਾਈ।
ਹਾਂਜੀ
ਮੰਨ ਲਓ ਜੇ ਕੋਈ ਬੰਦਾ ਅੱਗੇ ਤਿਆਰ ਕਰਨਾ ਚਾਹੁੰਦਾ ਲਿਜਾ ਕੇ, ਕੋਈ ਸਾਂਭਣ ਵਾਲਾ ਬੰਦਾ ਹੋਇਆ ਤਾਂ ਗੱਲਬਾਤ ਉਹਦੀ ਹੋ ਜੂ।
ਹਾਂਜੀ ਹਾਂਜੀ। ਸਾਂਭਣ ਵਾਲਾ ਹੀ ਘੋੜਾ ਬਹੁਤ ਵਧੀਆ, ਸਾਹਣ ਬਣਨ ਵਾਲਾ ਘੋੜਾ ਜੀ।
ਹੂੰ ਆ ਵੀ ਭਰਾ ਕੋਈ ਆ ਕੇ ਦੇਖ ਲੇ ਬਾਈ, ਬਹਿ ਕੇ ਗੱਲਬਾਤ ਉਹਦਾ ਸੌਦਾ ਹੋ ਸਕਦਾ ਹਨਾ, ਪਹਿਲਾਂ ਆ ਕੇ ਪਸੰਦ ਕਰੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਵੈਸੇ ਬਾਈ ਕਰੰਟ ਕਰੰਟ ਉਹਦੇ ਚ ਵੀ ਬਹੁਤ ਜ਼ਿਆਦਾ ਆ ਹਨਾ, ਸ਼ੋਅ ਬਹੁਤ ਕਰਦਾ, ਅਗਰੈਸ਼ਨ ਬਹੁਤ ਆ ਉਹਦੇ ਚ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਕਰੰਟ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹਾਂ, ਤੇ ਹਾਈਟ ਬਾਈ ਉਹਦੀ ਕਿੰਨੀ ਹੋ ਗਈ ਜਿਵੇਂ ਦੱਸਿਆ ਤੁਸੀਂ 19 ਮਹੀਨੇ?
ਸੋਹਣਾ ਬਹੁਤ ਆ। ਉਹਦੀ 19 ਕੁ ਮਹੀਨਿਆਂ ਦੇ ਆ ਜੀ, 63 ਇੰਚ ਉਹਦੀ ਹਾਈਟ ਹੋ ਗਈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਮਾਂ ਬਾਈ ਉਹਦੀ ਕਿੱਡੀ ਕੁ ਘੋੜੀ ਸੀ, ਮਾਂ ਦੀ ਹਾਈਟ ਕਿੰਨੀ ਆ ਉਹਦੀ?
ਉਹਦੀ ਮਾਂ ਦੀ ਹਾਈਟ ਸੀਗੀ ਜੀ 64 ਕੁ।
ਅੱਛਾ ਜੀ, ਠੀਕ ਹੈ ਬਾਈ, ਫਿਰ ਉਹ ਵੀ ਚੰਗੀ ਘੋੜੀ ਸੀ ਹਨਾ।
ਹਾਂਜੀ। ਹਾਂ ਹਾਂਜੀ ਹਾਂਜੀ। ਥੋੜ੍ਹੀ ਜਿਹੀ 64 ਤੋਂ ਘੱਟ ਸੀਗੀ ਜੀ, 63 ਤੋਂ ਬਾਹਰ ਸੀਗੀ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।
ਬਾਈ ਫਾਰਮ ਦੇ ਉੱਤੇ ਜਗਜੀਤ ਹੋਰ ਫਿਰ ਕਿੰਨੇ ਕੁ ਰੱਖੇ ਪਏ ਆ ਜੀ ਜਾਨਵਰ?
ਫਾਰਮ ਦੇ ਉੱਤੇ ਜੀ ਆਪਣੇ ਇੱਕ ਤਾਂ ਇਹ ਘੋੜੇ ਦੀ ਮਾਂ ਹੋ ਗਈ ਜੀ, ਇੱਕ ਹੋਰ ਆ ਛੋਟੀ ਬੱਚੀ ਆ ਬਛੇਰੀ ਜੀ।
ਹਾਂਜੀ ਬਾਈ।
ਹਾਂ ਹਾਂ, ਨਹੀਂ ਹੰਸ ਦੀ ਆ ਜੀ ਬੱਚੀ, ਇੱਕ ਆਪਣੇ ਮਾਰਵਾੜੀ ਆ ਜੀ ਬੱਚੀ, ਤੇ ਇੱਕ ਉਹ ਬਛੇਰਾ ਹੋ ਗਿਆ ਜੀ।
ਮਾਰਵਾੜੀ। ਅੱਛਾ ਅੱਛਾ ਜੀ। ਠੀਕ ਹੈ ਬਾਈ।
ਪੰਜ ਛੇ ਜਾਨਵਰ ਹੈਗੇ ਆ ਜੀ।
ਠੀਕ ਹੈ ਬਾਈ। ਇਹ ਮਾਰਵਾੜੀ ਬਸ਼ੇਰੀ ਹੈ ਜਿਹੜੀ, ਇਹ ਕਿਹੜੇ ਘੋੜੇ ਦੀ ਹੈ ਬਾਈ?
ਹਾਂਜੀ। ਇਹ ਜੀ ਮਾਰਵਾੜੀ ਜਿਹੜੀ ਬਛੇਰੀ ਆ, ਇਹ ਜਿਹੜੇ ਮਾਰਵਾੜੀ ਨਾਲ ਸੰਪਰਕ ਰੱਖਦੇ ਆ ਜੀ ਬੰਦੇ, ਉਹਨਾਂ ਨੂੰ ਤਾਂ ਪਤਾ ਹੈ ਜੀ।
ਹਾਂਜੀ ਬਾਈ।
ਇਹ ਨਿਹਾਲ ਸਿੰਘ ਵਾਲੇ ਕੋਲੇ ਧੂਰਕੋਟ ਘੋੜਾ ਸੀਗਾ ਜੀ, ਅਲੀ ਸ਼ਾਨ ਦਾ ਡਾਇਰੈਕਟ ਬੱਚਾ ਸੀਗਾ ਜੀ, ਰਾਮੇ ਕਿਆਂ ਕੋਲੇ ਜੀ।
ਹਾਂਜੀ ਹਾਂਜੀ। ਹਾਂਜੀ।
ਇਹ ਉਹਦੀ ਬੱਚੀ ਹੈ ਜੀ।
ਠੀਕ ਹੈ ਬਾਈ।
ਹਾਂਜੀ
ਆ ਮੰਨ ਲਓ ਅਲੀ ਸ਼ਾਨ ਦਾ ਵੈਸੇ ਉਹ ਘੋੜਾ ਡਾਇਰੈਕਟ ਸੀਗਾ, ਪਰ ਬੜਾ ਹਾਈਲਾਈਟ ਨਹੀਂ ਹੋਇਆ, ਕੋਈ ਬੰਦਿਆਂ ਨੇ ਸ਼ੋਅ ਸ਼ੂ ਘੱਟ ਕਰਿਆ, ਘਰੇ ਹੀ ਖੜਾ ਕੇ ਰੱਖਿਆ ਨਾ।
ਹਾਂਜੀ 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 ਹਾਂਜੀ।
ਤੇ ਬੱਚੇ ਕਹਿੰਦੇ ਬਹੁਤ ਟੌਪ ਦੇ ਦਿੱਤੇ ਆ ਉਹਨੇ।
ਬਹੁਤ ਟੌਪ ਦੇ ਬੱਚੇ ਸੀਗੇ ਉਹਦੇ ਜੀ।
ਬਾਕੀ ਉਹਨਾਂ ਬੰਦਿਆਂ ਨੇ ਬਾਈ ਕਦੇ ਕਹਿੰਦੇ ਫੀਸ ਫੂਸ ਦਾ ਤਾਂ ਜ਼ਿਕਰ ਹੀ ਨਹੀਂ ਕਰਿਆ ਹਨਾ, ਜਿਹੜਾ ਕੋਈ ਜਾਂਦਾ ਸੀ ਘੋੜੀ ਮਿਲਾ ਕੇ ਮੁੜ ਆਉਂਦਾ ਕਿਸੇ ਨੂੰ ਫੀਸ।
ਨਾ ਜੀ ਨਾ। ਹਾਂਜੀ। ਉਹ ਤਾਂ ਸਾਧ ਬੰਦੇ ਸੀਗੇ ਜੀ, ਜਮਾਂ ਜਮਾਂ ਹੀ ਬਸ ਕੋਈ ਫੀਸ ਨਹੀਂ ਉਹਨਾਂ ਦੀ ਬਾਹਲੀ ਸੀਗੀ।
ਹਾਂਜੀ ਬਾਈ। ਹਾਂਜੀ ਬਾਈ।
ਤੇ ਕਈ
ਧੱਕੇ ਧੁੱਕੇ ਨਾਲ ਫੀਸ ਦੇਣ ਵਾਲੀ ਗੱਲ ਸੀ ਕਹਿੰਦੇ ਵੀ ਆਪ ਹੀ।
ਚੰਗੇ ਚੰਗੇ ਫਾਰਮਾਂ ਤੇ ਉਹਦੀਆਂ ਬੱਚੇ ਖੜੇ ਆ ਜੀ।
ਹਾਂਜੀ ਬਾਈ।
ਹਾਂਜੀ, ਉਸ ਘੋੜੇ ਦੇ।
ਘੋੜਾ ਬਹੁਤ ਜ਼ਿਆਦਾ ਚੰਗਾ ਸੀ, ਦੋ ਪੈਰ ਮੱਥੇ ਪਟਾ ਸੀ।
ਹਾਂਜੀ
ਹਾਂਜੀ ਬਾਈ।
ਔਰ ਬਾਈ ਜੀ ਉਹਨਾਂ ਨੇ ਫੀਸ ਤੇ ਤਾਂ ਉਹਨਾਂ ਨੇ 5000 ਰੁਪਏ ਫੀਸ ਰੱਖੀ ਸੀਗੀ ਵੀ 5000 ਹੀ ਲੈਣੀ ਆ, ਨਾ ਵੱਧ ਨਾ ਘੱਟ ਕਿਸੇ ਤੋਂ ਵੀ।
ਹਾਂਜੀ ਹਾਂਜੀ ਬਾਈ। ਇਹ ਬਾਈ ਵੀ ਦੱਸਦੇ ਆ
ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ ਬੰਦੇ ਆ ਬਾਈ ਜੀ।
ਜਗਜੀਤ ਵੀ ਜਦੋਂ ਅਸੀਂ ਧੱਕੇ ਨਾਲ ਫੀਸ ਦੇ ਕੇ ਆਏ ਸੀ ਕਹਿੰਦੇ ਵੀ ਹੁਣ।
ਡਾਇਰੈਕਟ ਵਾਲੀ ਸ਼ਾਨ ਦਾ ਸੀ, ਦੋ ਪੈਰ ਮੱਥੇ ਪਟਾ, ਬਹੁਤ ਜ਼ਿਆਦਾ ਚੰਗਾ ਘੋੜਾ ਸੀ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ
ਬਾਅਦ ਚ ਐਕਸਪਾਇਰ ਹੋ ਗਿਆ ਸੀ ਬਾਈ ਘੋੜਾ?
ਹਾਂਜੀ ਹਾਂਜੀ, ਉਹਨਾਂ ਦੇ ਘਰੇ ਹੀ ਪੈਰ।
ਉਹ ਜੀ ਉਹਦਾ ਇੱਕ ਬੱਚਾ ਜੀ ਲਾਲ ਬਾਦਸ਼ਾਹ, ਉਸੇ ਘੋੜੇ ਦਾ ਹੀ ਬੱਚਾ ਜੀ ਉਹ।
ਹਾਂਜੀ ਬਾਈ। ਗੋਰੇ ਕੋਲੇ ਕੌਂਕੇ ਵਾਲੇ।
ਹਾਂ, ਗੋਰੇ ਕੋਲੇ ਕੌਂਕਿਆਂ ਵਾਲੇ ਕੋਲੇ ਸੀਗਾ ਜੀ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ। ਠੀਕ ਹੈ। ਤੇ।